ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਥ ਵਿੰਗ ਦਾ ਜਿਹੜਾ ਇਕੱਠ ਸੀਗਾ, ਉਹ ਸਾਡੇ ਅ, ਪ੍ਰਧਾਨ ਦਿਓਲ ਸਾਹਿਬ ਨੇ ਅ, ਬੁਲਾਇਆ ਸੀਗਾ, ਨਾਲ ਥਿੰਦ ਸਾਹਿਬ ਤੇ ਹੋਰ ਸਾਰੇ ਯੂਥ ਦੀ ਜਥੇਬੰਦੀ। ਇਹਦੇ ਵਿੱਚ ਝਾ- ਅ, ਜਿਹੜਾ ਢਾਂਚਾ ਉਹਨੂੰ ਮਜ਼ਬੂਤ ਕਰਨ ਦੀਆਂ ਦੋ ਤਿੰਨ ਚਰਚਾ ਚੱਲੀਆਂ ਸੀ। ਉਹਦੇ ਵਿੱਚ ਮੁੱਖ ਐਸਜੀਪੀਸੀ ਦੀ ਤਿਆਰੀ ਔਰ ਨਾਲ ਹੀ ਡੈਲੀਗੇਟ ਇਜਲਾਸ ਉਹਦੇ ਨਾਲ ਤੋਰਨ ਦਾ ਇਹਨਾਂ ਨੇ ਪ੍ਰਣ ਕੀਤਾ ਹੈਗਾ। ਵੱਖ-ਵੱਖ ਪ੍ਰੋਗਰਾਮ, ਮੁੱਦੇ, ਜਿਹਦੇ ਵਿੱਚ ਤੇਰਾਂ ਤਰੀਕ, ਚੌਦਾਂ ਤਰੀਕ ਨੂੰ ਜਿਹੜਾ ਦਮਦਮਾ ਸਾਹਿਬ ਤੇ ਇਕੱਠ ਹੋਣਾ ਹੈ, ਕੌਮੀ ਇਕੱਠ, ਉਹਦੇ ਬਾਰੇ ਤਿਆਰੀ ਦੀ ਗੱਲ ਕੀਤੀ ਗਈ ਹੈ। ਔਰ ਜਿਹੜੇ ਬੀਤ ਰਹੇ ਹੁਣ ਹਿਮਾਚਲ ਦੇ ਮੁੱਦੇ ਤੇ ਜਿਹੜਾ ਅਮਿਤ ਸ਼ਾਹ ਨੇ ਖਾਲਿਸਤਾਨ ਤੇ ਭਿੰਡਰਾਂ ਵਾਲੇ ਅ, ਸੰਤਾਂ ਨੂੰ ਮਾੜਾ ਕਿਹਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਜੇਲ੍ਹ 'ਚ ਪੜਨ ਵਾਸਤੇ ਉਹਨੇ ਹਦਾਇਤ ਕੀਤੀ ਹੈ, ਇਹ ਸਾਰੀਆਂ ਚਰਚਾਵਾਂ ਚੱਲੀਆਂ ਤੇ ਅਸੀਂ ਯੂਥ ਵੱਲੋਂ ਇੱਕ ਸ਼ਾਂਤਮਈ, ਅਮਨ ਪਸੰਦ ਤਰੀਕੇ ਨਾਲ ਇੱਕ ਕੈਂਪੇਨ ਤਰ੍ਹਾਂ ਅ, ਚਲਾਉਣ ਦੀ ਹੁਣ ਸੋਚ ਰੱਖ ਰਹੇ ਹਾਂ, ਜਿਹਦੇ ਵਿੱਚ ਅਸੀਂ ਸਿੱਖਾਂ ਦੇ ਉੱਤੇ ਬੀਤ ਰਹੇ ਖਤਰੇ, ਜਿਹਦੇ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਖਾਸ ਕਰਕੇ ਬਾਹਰਲੇ ਦੇਸ਼ਾਂ 'ਚ ਤੇ ਪੰਜਾਬ 'ਚ, ਉਹਦੇ ਬਾਰੇ ਸੁਚੇਤ ਕਰਨਾ ਹੈਗਾ ਤੇ ਆਪਣੇ ਹੱਕਾਂ ਤੇ ਪਹਿਰਾ ਦੇਣਾ।
ਕਦੋਂ ਸ਼ੁਰੂ ਕਰਨ ਜਾ ਰਹੇ ਹੋ ਤੇ ਕਿੱਥੋਂ ਸ਼ੁਰੂ ਕਰਨ ਜਾ ਰਹੇ ਹੋ ਕੰਪੇਨ?
ਜਿਹੜਾ ਡੈਲੀਗੇਟ ਇਜਲਾਸ ਆ, ਉਹ ਹੁਣ ਸ਼ੁਰੂ ਹੈ, ਉਹਨੂੰ ਤੇਜ਼ੀ ਤੇ ਲੈ ਕੇ ਚੱਲੀ ਹੈ ਯੂਥ ਵਿੰਗ। ਔਰ ਜਿਹੜਾ ਅ, ਸਾਡਾ ਵਿਸਾਖੀ ਦਾ ਪ੍ਰੋਗਰਾਮ ਹੈ, ਉਹਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਹੋ ਜਾਣੀਆਂ ਹੈਗੀਆਂ। ਇਸ ਵਿਖੇ ਸਤਾਈ ਤੇ ਅਠਾਈ ਤਰੀਕ ਨੂੰ ਦਮਦਮਾ ਸਾਹਿਬ ਅ, ਉੱਥੇ ਸਾਡਾ ਇਕੱਠ ਹੋ ਰਿਹਾ ਹੈ, ਜਿਹਦੇ ਵਿੱਚ ਇਹਨਾਂ ਦੇ ਵੀ ਡੈਲੀਗੇਟ ਆ ਰਹੇ ਹੈ, ਜਿਹਦੇ ਵਿੱਚ ਐਸਜੀਪੀਸੀ ਦੀ ਮੈਨੀਫੈਸਟੋ ਉੱਤੇ ਅਸੀਂ ਵਿਚਾਰ ਕਰਾਂਗੇ ਔਰ ਇਹ ਚੋਣ ਦੀ ਰਣਨੀਤੀ ਦੀ ਗੱਲ ਕਰਾਂਗੇ ਔਰ ਉਸ ਕਾਨਫਰੰਸ ਨੂੰ ਕਾਮਯਾਬ ਕਰਨ ਦੀ ਗੱਲ ਕਰਾਂਗੇ।
ਜਿਹੜੇ ਹਮਲੇ ਹੋ ਰਹੇ ਨੇ, ਜਿਵੇਂ ਕਿ ਹੁਣ ਹਿਮਾਚਲ 'ਚ ਹੋਇਆ, ਕੀ ਕਾਰਨ ਕੀ, ਕਿਉਂ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਨੂੰ?
ਇਹ ਕੋਈ ਨਵੀਂ ਗੱਲ ਨਹੀਂ। ਜਿਹੜਾ ਉੱਚ ਜਾਤੀ ਅ, ਵਰਗ ਹੈਗਾ ਹਿਮਾਚਲ 'ਚ, ਜਿਵੇਂ ਰਾਜਾ ਭੀਮ ਚੰਦ ਸੀਗੇ, ਜੋ ਕਿ ਗੁਰੂ ਗੋਬਿੰਦ ਸਿੰਘ ਦੇ ਨਾਲ ਭਗਨੀ ਦੀ ਮੈਦਾਨ ਪਾਉਂਟਾ ਸਾਹਿਬ 'ਚ ਲੜੇ ਸੀ, ਬਿਲਾਸਪੁਰ ਦਾ ਰਾਜਾ, ਉਹਨੇ ਮੁੜ ਕੇ ਮਦਦ ਲਿੱਤੀ ਕਸ਼ਮ- ਜੰਮੂ ਕਸ਼ਮੀਰ ਦੇ ਸੂਬੇਦਾਰ ਦੇ ਬਰਖਲਾਫ ਜਜ਼ੀਆ ਦੇਣ ਤੋਂ ਰੋਕਣ ਵਾਸਤੇ। ਫਿਰ ਕਿਉਂਕਿ ਉਹ ਅ, ਸੰਗਤ 'ਚ ਬੈਠ ਕੇ ਲੰਗਰ ਖਾਣ ਤੋਂ ਮਨਾ ਕਰਦਾ ਸੀਗਾ, ਗੁਰੂ ਸਾਹਿਬ ਤੇ ਉਹਨਾਂ ਦੇ ਵਿੱਚ ਫਰਕ ਪੈ ਗਿਆ। ਉਹ ਆਪਣੀ ਉੱਚ ਜਾਤੀ ਅਧੀਨ ਮੁਗਲਾਂ ਨਾਲ, ਸੂਬੇ ਸਰਹੰਦ ਨਾਲ ਮਿਲ ਕੇ ਸਾਡੇ ਅਨੰਦਪੁਰ ਸਾਹਿਬ ਤੇ ਹਮਲਾ ਕਰਕੇ ਸਾਡੇ ਸਾਹਿਬਜ਼ਾਦੇ ਮਰਵਾਤੇ ਔਰ ਗੁਰੂ ਸਾਹਿਬ ਨੂੰ ਉੱਥੋਂ ਛੱਡ ਕੇ ਇੱਧਰ ਆਣਾ ਪਿਆ, ਮੁਕਤਸਰ ਸਾਹਿਬ ਤੋਂ ਫਿਰ ਦਮਦਮਾ ਸਾਹਿਬ। ਇਹ ਉਦੋਂ ਤੋਂ ਸਿੱਖਾਂ ਨੂੰ ਮਾੜਾ ਸੋਚਦੇ ਆ ਤੇ ਸਾਡੇ ਉੱਤੇ ਗੈਰ ਸੰਵਿਧਾਨਿਕ ਗੱਲਾਂ ਲਾਗੂ ਕਰਨ ਨੂੰ ਕਹਿੰਦੇ ਆ, ਜਿਵੇਂ ਸਿੱਖੀ ਦੇ ਵਿੱਚ ਮਾਂ ਪੂਜਾ ਦਾ ਕੋਈ ਕਨਸੈਪਟ ਨਹੀਂ ਹੈਗਾ। ਅਸੀਂ ਏਕਮਕਾਰ ਨਿਰੰਕਾਰ ਨੂੰ ਪੂਜਦੇ ਆਂ ਤੇ ਸਾਨੂੰ ਹੁਣ ਕਹਿੰਦੇ ਆ ਭਾਰਤ ਮਾਤਾ ਨੂੰ ਪੂਜੋ, ਜੋ ਕਿ ਅਸੀਂ ਬੁੱਤ ਪੂਜਾ ਤੇ ਇਹੋ ਜਿਹੀ ਚੀਜ਼ 'ਚ ਕੋਈ ਹਿੱਸਾ ਨਹੀਂ ਲੈਂਦੇ। ਸੋ ਜਿਵੇਂ ਧਾਰਾ ਪੱਚੀ 'ਚ ਸਾਨੂੰ ਹਿੰਦੂ ਕਹਿ ਕੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਉਲੰਘਣਾ ਕੀਤੀ ਹੈ, ਜਿਹੜੇ ਅੰਗ ਗਿਆਰਾਂ ਸੌ ਛੱਤੀ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਨਾ ਹਮ ਹਿੰਦੂ ਨਾ ਮੁਸਲਮਾਨ, ਉਹ ਸਾਨੂੰ ਧਰਮ ਤਬਦੀਲ ਕਰਨ ਦਾ ਯਤਨ ਕੀਤਾ। ਇਹੀ ਸੋਚ ਅਧੀਨ ਆਰਐਸਐਸ ਤੇ ਅਮਿਤ ਸ਼ਾਹ ਨੇ ਰਾਜ ਸਭਾ ਦੇ ਵਿੱਚ ਸਿੱਖਾਂ ਨੂੰ, ਭਿੰਡਰਾਂ ਵਾਲਿਆਂ ਦੇ ਮੰਨਣ ਵਾਲਿਆਂ ਨੂੰ ਜਾ ਕੇ ਜੇਲ੍ਹਾਂ 'ਚ ਡਿਬਰੂਗੜ੍ਹ ਬਿਠਾ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਨੂੰ ਉਹਨੇ ਹੁਕਮ ਕੀਤਾ ਹੈਗਾ ਔਰ ਇਹ ਲਗਾਤਾਰ ਜ਼ਬਰ ਤੇ ਵਿਰੋਧ ਸਾਡਾ ਹੋ ਰਿਹਾ ਹੈ। ਸੋ ਇਹ ਕੋਈ ਨਵੀਂ ਗੱਲ ਨਹੀਂ।
ਹਿਮਾਚਲ ਪ੍ਰਸ਼ਾਸਨ ਵੱਲੋਂ ਤਾਂ ਉਹ ਜਿਹੜਾ ਜਿਹੜੇ ਬੰਦੇ ਨੇ ਭੜਕਾਊ ਬਿਆਨ ਦਿੱਤਾ ਸੀ ਜਾਂ ਖਾਲਿਸਤਾਨ ਦੇ ਜਿਹੜੇ ਝੰਡੇ ਉਤਾਰੇ ਸੀ, ਉਹਦੇ ਤੇ ਐਕਸ਼ਨ ਲਿਆ ਹੈ, ਉਹਨੂੰ ਤੇ ਕਾਰਵਾਈ ਕੀਤੀ ਹੈ, ਉਹ ਤੋਂ ਸੰਤੁਸ਼ਟ ਨਹੀਂ ਹੈਗੇ ਤੁਸੀਂ?
ਇਹ ਬਹੁਤ ਵਧੀਆ ਗੱਲ ਹੈ ਤੇ ਅਸੀਂ ਉਰੇ ਇਹ ਵੀ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹਰੇਕ ਹਿਮਾਚਲੀ ਨੂੰ ਜੀ ਆਇਆਂ ਵੀ ਕਹਿੰਦੀ ਹੈ, ਸਤਿਕਾਰ ਵੀ ਕਰਦੀ ਹੈ, ਪਰ ਜਿਹੜੀ ਮੁਤਅੱਸਬੀ ਸੋਚ ਸਾਡੇ ਉੱਤੇ ਚਲਾਉਣਾ ਚਾਹੁੰਦੇ ਆ ਉਹਦਾ ਅਸੀਂ ਨਹੀਂ ਬਰਦਾਸ਼ਤ ਕਰਨਾ ਹੈਗਾ। ਉਹ ਸਾਡੇ ਉੱਤੇ ਨਾ ਲਾਗੂ ਕੀਤੀ ਜਾਏ। ਅਸੀਂ ਇਹ ਇਹ ਗੱਲ ਬਹੁਤ ਵਧੀਆ ਉਹਨਾਂ ਨੇ ਕੀਤੀ ਹੈਗੀ ਹੈ। ਮੈਂ ਇੱਕ ਹੋਰ ਵੀ ਬੇਨਤੀ ਕਰੂੰਗਾ, ਜੇ ਤੁਸੀਂ ਦੇਖੋ ਉਰੇ ਜਿਹੜੀ ਬੱਸ ਕਹਿੰਦੇ ਆ ਕਿ ਉੱਤੇ ਖਾਲਿਸਤਾਨ ਦਾ ਲਿਖਿਆ, ਉਹਦੇ ਉੱਤੇ ਤੁਸੀਂ ਦੇਖੋ ਲਿਖਿਆ ਦੇਵ ਭੂਮੀ ਹਿਮਾਚਲ। ਹੁਣ ਦੇਵ ਭੂਮੀ ਦਾ ਮਤਲਬ ਕੀ ਹੋਇਆ ਕਿ ਜਿੱਥੇ ਦੇਵਤਿਆਂ ਦਾ ਰਾਜ ਹੈ, ਜਿੱਥੇ ਉਹਨਾਂ ਦੀ ਰਿਹਾਇਸ਼ ਹੈ, ਉਹਨਾਂ ਦੀ ਚੱਲਦੀ ਹੈ। ਇਹਦਾ ਵੇਰਵਾ ਮੈਂ ਤੁਹਾਨੂੰ ਦੇਣਾ ਚਾਹੁੰਦਾ। ਦੋ ਹਜ਼ਾਰ ਪੰਜ 'ਚ ਮਨਾਲੀ 'ਚ ਸਕੀ ਲਿਫਟ ਲਾਉਣ ਦਾ ਇੱਕ ਅਮਰੀਕਨ ਨੇ ਸੋਲਾਂ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਇਆ ਸੀ। ਉੱਥੇ ਦੇ ਸੌ ਦੇਵਤਾ ਦੇ ਅੱਗੇ ਪੁਰੋਹਿਤ ਇਕੱਠੇ ਹੋ ਕੇ, ਸਾਰੇ ਉੱਚ ਜਾਤੀ ਦੇ, ਉਹਨਾਂ ਨੇ ਇਹਨੂੰ ਮਨਾ ਕਰਤਾ। ਉਹ ਮਨਾ ਕਰਨ ਤੇ ਉਹ ਸਕੀ ਲਿਫਟ ਲਾਗੂ ਨਹੀਂ ਹੋਈ। ਹੁਣ ਜੇ ਇਸ ਭਾਰਤ ਦੀ ਧਰਤੀ ਤੇ ਦੇਵਤਿਆਂ ਦਾ ਸੋਚ ਅਧੀਨ ਰਾਜ ਚੱਲਦਾ ਹੈ ਤੇ ਹਿਮਾਚਲ ਪ੍ਰਦੇਸ਼ ਆਪਣੇ ਬੱਸਾਂ ਤੇ ਦੇਵ ਭੂਮੀ ਹਿਮਾਚਲ ਲਿਖਦੀ ਹੈ, ਅੱਜ ਪੰਜਾਬ ਜਿੱਥੇ ਖਾਲਸਾ ਪੈਦਾ ਹੋਇਆ, ਆਪਣੇ ਬੱਸਾਂ ਦੇ ਉੱਤੇ ਖਾਲਸਾ ਸਥਾਨ ਪੰਜਾਬ ਕਿਉਂ ਨਹੀਂ ਲਿਖਦੀ?